ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਮੈਂ ਲੱਗੀ ਹਾਂ ਜੀ ਬ੍ਰਦਰ ਮਸ਼ੀਨ ਨਾਲ ਪੱਗ 'ਚ ਸਿਲਾਈ ਪਾਉਣ, ਤੇ ਮੈਂ ਸੋਚਿਆ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਦਵਾਂ। ਤੇ ਪਹਿਲਾਂ ਆਪਾਂ ਨੇ ਪੱਗ ਲੈ ਲੈਣੀ ਹੈ ਜੀ ਡਬਲ ਕਰਕੇ, ਇਹਨੂੰ ਪਹਿਲਾਂ ਆਪਾਂ ਨੇ ਕਟਿੰਗ ਕਰ ਲੈਣਾ, ਠੀਕ ਹੈ। ਤੇ ਕਟਿੰਗ ਕਰਨ ਤੋਂ ਬਾਅਦ ਆਪਾਂ ਨੇ ਦੋਨੇ ਪੱਲੇ ਖੋਲ ਲੈਣੇ ਆ, ਠੀਕ ਹੈ। ਜਿਵੇਂ ਇਹ ਚਾਰ ਵਾਰ ਫੋਲਡ ਹੋਈ ਹੋਈ ਆ, ਤੇ ਆਪਾਂ ਨੇ ਇਦਾਂ ਖੋਲ ਲੈਣਾ ਇਹਨੂੰ, ਇੱਕ ਪਾਸਾ ਇੱਧਰ ਰੱਖ ਲੈਣਾ ਤੇ ਇੱਕ ਪਾਸਾ ਆਪਾਂ ਨੇ ਇੱਧਰ ਰੱਖ ਲੈਣਾ, ਠੀਕ ਆ। ਉਸ ਤੋਂ ਬਾਅਦ ਆਪਾਂ ਨੇ ਇਹਨੂੰ ਇੱਦਾਂ ਰੱਖਣਾ ਕੰਨੀ ਨੂੰ, ਠੀਕ ਹੈ ਜੀ, ਉਰੇ ਕੰਨੀ ਰੱਖ ਕੇ ਤੇ ਉਰੇ ਤੋਂ ਆਪਾਂ ਨੇ ਸਟਾਰਟਿੰਗ ਕਰਨੀ ਹੈ ਇਹਦੀ। ਤੇ ਇੱਦਾਂ ਇਹਨੂੰ ਆਪਾਂ ਨੇ ਸੈੱਟ ਕਰ ਦੇਣੇ ਜਾਈ ਜਾਣਾ, ਤੇ ਕੰਨੀ ਦੇ ਉੱਪਰ ਕੰਨੀ ਰੱਖ ਲੈਣੀ ਆ, ਤੇ ਇੱਦਾਂ ਪੱਗ ਨੂੰ ਸਿਲਾਈ ਪੈ ਜਾਣੀ ਆ। ਤੇ ਇੱਦਾਂ ਆਪਣੀ ਪੱਗ ਨੂੰ ਸਿਲਾਈ ਪੈ ਜਾਣੀ ਹੈ ਜੀ, ਠੀਕ ਹੈ। ਦੂਜੀ ਸਾਈਡ ਤੋਂ ਵੀ ਦੇਖ ਲਓ, ਸੇਮ ਹੈ, ਕੋਈ ਕੰਨੀ ਵੱਧ ਨਹੀਂ, ਕੋਈ ਘੱਟ ਨਹੀਂ ਹੈਗੀ, ਠੀਕ ਹੈ। ਤੇ ਇੱਦਾਂ ਤੁਸੀਂ ਕੰਨੀ ਰੱਖਣੀ ਹੈ ਬਿਲਕੁਲ ਸੈੱਟ ਕਰਕੇ। ਤੇ ਬਾਕੀ ਜੀ ਜਦੋਂ ਤੁਸੀਂ ਜਿਗ ਜੈਕ ਮਤਲਬ ਮੰਨ ਲਓ ਪੱਗ ਨੂੰ ਸਿਲਾਈ ਪਾਉਣੀ ਆ, ਤਾਂ ਤੁਸੀਂ ਤਿੰਨ ਨੰਬਰ ਤੇ ਕਰਨਾ ਇਹਨੂੰ, ਠੀਕ ਆ। ਜਿਨ੍ਹਾਂ ਕੋਲ ਬ੍ਰਦਰ ਦੀ ਮਸ਼ੀਨ ਆ, ਤੁਸੀਂ ਤਿੰਨ ਨੰਬਰ ਤੇ ਕਰਨਾ ਇਹਨੂੰ, ਤੇ ਤਿੰਨ ਨੰਬਰ ਤੇ ਇਹਨੇ ਪੱਗ ਨੂੰ ਸਿਲਾਈ ਪਾ ਦੇਣੀ ਆ ਤੁਹਾਡੀ। ਤੇ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।